ਰਾਮਗੜ੍ਹੀਆ ਬਰਾਦਰੀ ਹੈ, ਇਹ ਮਿਹਨਤਕਸ਼ ਤੇ ਕਿਰਤੀ ਸਮਾਜ ਹੈ ਕਿ ਇਹਨਾਂ ਦੇ ਖਿਲਾਫ ਜੋ ਲਾਲਜੀਤ ਸਿੰਘ ਭੁੱਲਰ ਬੋਲੇ ਨੇ, ਉਹਨਾਂ ਨੂੰ ਅਹੁਦੇ ਤੋਂ ਬਰਖਾਸਤ ਕਰਨਾ ਚਾਹੀਦਾ ਹੈ। ਤੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਆਪਣੇ ਕੁਲਤਾਰ ਸਿੰਘ ਜੀ ਸਿੱਧਵਾਂ ਸਾਹਿਬ, ਜਿਹੜੇ ਰਾਮਗੜ੍ਹੀਆ ਬੈਠੇ ਨੇ, ਡਿਪਟੀ ਸਪੀਕਰ ਨੇ, ਜੇ ਇਹ ਕੰਮ ਨਹੀਂ ਹੁੰਦਾ ਤਾਂ ਸਾਡੀ ਕੁਲਤਾਰ ਸਾਹਿਬ ਨੂੰ ਵੀ ਬੇਨਤੀ ਹੈ ਕਿ ਆਪਣੇ ਰਾਮਗੜ੍ਹੀਆ ਦੇ ਬਹੁਤ ਐਮਐਲਏ ਨੇ ਤੇ ਤੁਸੀਂ ਤਾਂ ਖੁਦ ਆਪ ਡਿਪਟੀ ਸਪੀਕਰ ਹੋ, ਤੁਸੀਂ ਸਾਡੀ ਉੱਥੇ ਸਰਕਾਰ ਦੁਆਰੇ ਆਵਾਜ਼ ਉਠਾਉਣੀ ਚਾਹੀਦੀ ਹੈ। ਆਵਾਜ਼ ਉਠਾ ਕੇ ਰਾਮਗੜ੍ਹੀਆ ਬਰਾਦਰੀ ਨੂੰ ਉੱਚਾ ਚੱਕਣ ਲਈ, ਦੇਖੋ, ਇਹਦੇ ਮਸਲੇ ਦੇ ਵਿੱਚ ਪਾਰਟੀਆਂ ਦਾ ਕੋਈ ਮਸਲਾ ਨਹੀਂ, ਇਹ ਇੱਕ ਰਾਮਗੜ੍ਹੀਆ ਬਰਾਦਰੀ ਦਾ ਮਸਲਾ ਹੈ ਜਿਹਦੇ ਲਈ ਆਪਾਂ ਇਕੱਠੇ ਹੋਏ ਹੈ। ਹਾਂ, ਜਿਹੜੇ ਲੀਡਰ ਨੇ, ਜਿਵੇਂ ਮੇਰੇ ਵੀਰ ਵਕੀਲ ਸਾਹਿਬ ਨੇ ਦੱਸਿਆ ਕਿ ਬਾਜਵਾ ਸਾਹਿਬ ਨੇ ਕਿਹਾ ਸੀ ਵੀ ਭਾਜਪਾ ਦੀ ਮਿੱਟੀ ਇਕੱਠੀ ਹੋਈ ਆ, ਮੈਂ ਮੰਨਦਾ ਵੀਰੋ, ਇਹ ਅਣਜਾਣ ਨੇ, ਇਹ ਇੱਕ ਆਮ ਪਿੰਡਾਂ ਦੇ ਵਿੱਚੋਂ ਖੜੇ ਕਰ ਦਿੱਤੇ, ਕੋਈ ਦੁਕਾਨਦਾਰ ਸੀ, ਕੋਈ ਕਿਵੇਂ ਸੀ, ਮੰਤਰੀ ਬਣ ਗਏ ਆ। ਇਹਨਾਂ ਨੂੰ ਉਸ ਅਹੁਦੇ ਦੀ ਕਦਰ ਨਹੀਂ। ਇਹਨਾਂ ਦੇ ਜਿਹੜੇ ਲਫ਼ਜ਼ਾਤ ਨੇ, ਇਹਨਾਂ ਨੂੰ ਹਲੇ ਪਤਾ ਨਹੀਂ ਕਿ ਅਸੀਂ ਕੀ ਬੋਲਣਾ ਹੈ। ਇਸ ਕਰਕੇ ਵੀਰੋ, ਇਹ ਸਾਡੇ ਸੁਨਿਆਰ ਭਾਈਚਾਰੇ ਬਾਰੇ, ਰਾਮਗੜ੍ਹੀਆ ਭਾਈਚਾਰੇ ਬਾਰੇ ਤੇ ਬੀਸੀ ਵਰਗ ਬਾਰੇ ਇਹ ਬੋਲੇ ਨੇ। ਮੈਂ ਤਾਂ ਸਰਕਾਰ ਅੱਗੇ ਇੱਕੋ ਹੀ ਬੇਨਤੀ ਕਰਦਾ ਕਿ ਰਾਮਗੜ੍ਹੀਆ ਭਾਈਚਾਰੇ ਦਾ ਸਾਥ ਦੇ ਕੇ ਸਰਦਾਰ ਭਗਵੰਤ ਸਿੰਘ ਜੀ ਮਾਨ ਰਾਮਗੜ੍ਹੀਆ ਭਾਈਚਾਰੇ ਦਾ ਕੱਦ ਉੱਚਾ ਕਰਨ, ਇਹਨੂੰ ਬਰਖਾਸਤ ਕਰਕੇ ਇੱਥੋਂ ਦੀ ਟਿਕਟ ਕਿਸੇ ਹੋਰ ਨੂੰ ਦੇਣ ਤਾਂ ਸਾਨੂੰ ਖੁਸ਼ੀ ਹੋਊਗੀ। ਜੇ ਇਹਨੂੰ ਇੰਨੇ ਹੀ ਡੰਡ ਲੱਗ ਜਾਵੇ, ਸਾਡੇ ਰਾਮਗੜ੍ਹੀਆ ਭਾਈਚਾਰੇ ਨੂੰ ਇੱਥੋਂ ਟਿਕਟ ਦਿੱਤੀ ਜਾਵੇ। ਤੇ ਇਹ ਵੀਰੋ ਅੱਜ ਦਾ ਕੰਮ ਨਹੀਂ ਹੈ, ਇਹ ਲੀਡਰਾਂ ਦੇ ਮੂੰਹ ਤੇ ਆਮ ਹੀ ਚੜਿਆ ਹੋਇਆ ਹੈ। ਇਹਨੂੰ ਖਤਮ ਕਰਨ ਲਈ ਮੈਂ ਬਹੁਤ ਲੀਡਰਾਂ ਤੋਂ ਸੁਣਦਾ ਹੈ। ਅੱਜ ਆ ਥੋੜੇ ਦਿਨ ਹੋ ਗਏ, ਮੈਂ ਵੀ 32 ਸਾਲ ਸੇਵਾ ਕਰੀ ਸੀ ਅਕਾਲੀ ਦਲ ਦੇ ਵਿੱਚ, 32 ਸਾਲ ਦਾ ਸੇਵਾ ਕਰਦਾ ਆ ਰਿਹਾ ਸੀ। ਮੈਨੂੰ ਇੱਕੋ ਗੱਲ ਦਾ ਦੁੱਖ ਹੋਇਆ, ਜਦੋਂ ਕਿ ਸਾਡੇ ਕੋਈ ਨੁਮਾਇੰਦਗੀਆਂ ਦੀ ਆਈ ਵਾਰੀ, ਮੈਂ ਬੀਬਾ ਜੀ ਨੂੰ ਕਿਹਾ, ਪਹਿਲਾਂ ਐਮਐਲਏ ਦੀ ਟਿਕਟ ਵੇਲੇ ਉਦੋਂ ਰੱਬ ਬੋਲੇ, ਮੈਂ ਜੀ ਸਾਨੂੰ ਦਿਓ, 32 ਸਾਲ ਦੇ ਕੰਮ ਕਰਦੇ, ਤੁਸੀਂ ਆਈ ਵਾਰ ਨਵਾਂ ਲਾ ਦਿੰਦੇ ਹੋ। ਤਾਂ ਐਤਕੀ ਪ੍ਰਧਾਨਗੀ ਦੀ ਵਾਰੀ ਆਈ ਤਾਂ ਮੈਨੂੰ ਇੱਕੋ ਲਫ਼ਜ਼ ਬੋਲਿਆ ਗਿਆ, ਕਹਿੰਦੇ ਵੀ ਇਹ ਐਸਸੀ ਬੀਸੀ ਦੀ ਪ੍ਰਧਾਨਗੀ ਨਹੀਂ, ਜਨਰਲਾਂ ਦੀ ਹੈ। ਮੇਰੀਆਂ ਉੱਥੇ ਅੱਖਾਂ ਨਿੰਮ ਹੋ ਗਈਆਂ, ਮੇਰਾ ਮਨ ਹੋਇਆ ਵੀ ਯਾਰ ਅਸੀਂ 32 ਸਾਲ ਜਿਹੜੇ ਅਸੀਂ ਲੋਕ ਆ ਇਹਨਾਂ ਦੀ ਉਹੀ ਸੇਵਾ ਕਰਦੇ ਫਿਰਦੇ ਆ, ਇਹਨਾਂ ਲੀਡਰਾਂ ਦੇ ਮੂੰਹ ਤੇ ਇਹ ਚੀਜ਼ਾਂ ਆਮ ਚੜੀਆਂ ਹੋਈਆਂ। ਵੀਰੋ, ਆਪਾਂ ਨੂੰ ਜਿਹੜਾ ਇਹ ਕਹਿੰਦੇ ਆ ਗੁੱਲੀ ਘੜ ਕਹਿ ਕੇ ਬੁਲਾਉਂਦੇ ਨੇ, ਇਹਨਾਂ ਨੂੰ ਸਬਕ ਸਿਖਾਉਣ ਲਈ ਅੱਜ ਆਪਾਂ ਨੂੰ ਇਕੱਠਾ ਹੋਣਾ ਪਊਗਾ। ਇਹਨਾਂ ਨੂੰ ਜੇ ਸਿੱਧੇ ਕਰਨਾ ਹੈ ਤਾਂ ਆਪਣੇ ਕੋਲ ਕੋਈ ਇਹੋ ਜਿਹਾ ਹਥਿਆਰ ਨਹੀਂ ਕਿ ਆਪਾਂ ਜਾ ਕੇ ਇਹਨਾਂ ਨਾਲ ਸਿੱਧੇ ਤੌਰ ਤੇ ਲੜਾਂਗੇ ਜਾਂ ਉਹ ਇਹਨਾਂ ਨਾਲ ਆਪਾਂ ਬਗਾਵਤ ਕਰ ਸਕੀਏ। ਆਪਣੇ ਕੋਲ ਇੱਕੋ ਹੀ ਹਥਿਆਰ ਹੈ, ਆਪਣੀ ਏਕਤਾ। ਜਿਹੜੀ ਆਪਣੀ ਏਕਤਾ ਹੈ, ਰਾਮਗੜ੍ਹੀਆ ਭਾਈਚਾਰਾ ਹੈ, ਪਿੰਡਾਂ ਦੇ ਵਿੱਚ ਵੀ ਵੱਸਦਾ ਹੈ, ਸ਼ਹਿਰਾਂ 'ਚ ਵੀ ਵਾਧੂ ਹੈ। ਆਪਾਂ ਜਿੰਨੇ ਆਏ ਆ, ਆਪਣੀ ਅਕਾਲ ਜਥੇਬੰਦੀ ਹੈ, ਬਾਈ ਹਰਜੀਤ ਜੀ ਦੀ ਕਮਾਂਡ ਕਰ ਰਹੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਹੁੰਦਾ। ਵੀਰ ਜੀ ਨੇ ਸਾਡੇ।